ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਬੀਤੇ ਕੁਝ ਦਿਨਾਂ ਤੋਂ ਜਿਹੜਾ ਇੱਕ ਲੜਾਈ ਦਾ ਮਾਮਲਾ ਸਾਹਮਣੇ ਆਇਆ ਸੀਗਾ, ਦੋ ਧਿਰਾਂ ਦੇ ਵਿੱਚ ਜਿਹੜੀ ਸਾਬਕਾ ਚੇਅਰਮੈਨ ਅਤੇ ਗੁਰਮੀਤ ਸਿੰਘ ਦੇ ਵਿੱਚ ਜਿਹੜਾ ਵਿਵਾਦ ਚੱਲ ਰਿਹਾ ਸੀਗਾ ਅਤੇ ਗੁਰਮੀਤ ਸਿੰਘ ਦੇ ਪਿਤਾ ਅਜੈਬ ਸਿੰਘ ਵੱਲੋਂ ਜਿਹੜੇ ਆ ਚੈਂਚਲ ਸਿੰਘ ਦੇ ਪਰਿਵਾਰ ਦੇ ਉੱਪਰ ਆਰੋਪ ਲਗਾਏ ਸੀਗੇ ਜਿਹੜਾ ਕਿ ਮੇਰੇ ਬੱਚੇ ਨੂੰ ਕਿਡਨੈਪ ਕਰ ਲਿਆ ਗਿਆ ਹੈ। ਉੱਥੇ ਹੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਐਸਐਚਓ ਸੁਮਨਪ੍ਰੀਤ ਕੌਰ ਵੱਲੋਂ ਜਿਹੜੀ ਮੌਕੇ ਤੇ ਬੰਦਾ ਬਰਾਮਦ ਕਰਕੇ ਉਹ ਕਾਰਵਾਈ ਕਰ ਲਈ ਗਈ ਸੀਗੀ। ਉੱਥੇ ਹੀ ਕੁਝ ਦਿਨਾਂ ਬਾਅਦ ਜਿਹੜਾ ਆ ਅਹ ਸਰਦਾਰ ਚੈਂਚਲ ਸਿੰਘ ਵੱਲੋਂ ਬਿਆਨਾਂ ਦੇ ਆਧਾਰ ਤੇ ਅਹ ਜਾਂ ਜਾਂ ਉਹਨਾਂ ਦੇ ਬੇਟੇ ਗੁਰਜੀਤ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਦੂਸਰੇ ਸਤਨਾਮ ਸਿੰਘ ਦੇ ਉੱਪਰ ਚਾਰ ਸੌ ਬਵੰਜਾ ਦੀ ਜਿਹੜੀ ਇੱਕ ਧਾਰਾ ਲੱਗਦੀ ਆ, ਪਰਚਾ ਦਰਜ ਹੁੰਦਾ ਆ। ਉਸ ਦੇ ਸਬੰਧ ਦੇ ਵਿੱਚ ਪਗੜੀ ਸੰਭਾਲ ਲਹਿਰ ਜੱਟਾਂ ਦੇ ਪ੍ਰਧਾਨ ਜਿਹੜੇ ਸਤਨਾਮ ਸਿੰਘ ਅਤੇ ਮਾਝਾ ਸੰਘਰਸ਼ ਕਮੇਟੀ ਦੇ ਪ੍ਰਧਾਨ ਰਾਜੂ ਔਲਖ ਵੱਲੋਂ ਜਿਹੜਾ ਇੱਕ ਵੱਡਾ ਇਕੱਠ ਕਰਕੇ ਥਾਣੇ ਦਾ ਘਿਰਾਓ ਕੀਤਾ ਗਿਆ। ਉਹਨਾਂ ਦਾ ਮੰਨਣਾ ਹੈ ਕਿ ਜਿਹੜਾ ਇਹ ਪਰਚਾ ਹੈ ਚਾਰ ਸੌ ਬਵੰਜਾ ਦਾ ਬਿਲਕੁਲ ਜਿਹੜਾ ਆ ਗਲਤ ਕੀਤਾ ਗਿਆ ਆ। ਪਰ ਕੀ ਕੁਝ ਕਹਿ ਰਹੇ ਨੇ, ਆਓ ਸੁਣਦੇ ਹਾਂ ਡੀਐਸਪੀ ਰਾਜਵੀਰ ਸਿੰਘ ਅਤੇ ਨਾਲ ਹੀ ਸਤਨਾਮ ਸਿੰਘ, ਪਗੜੀ ਸੰਭਾਲ ਲਹਿਰ ਪੰਜਾਬ। ਹਾਂਜੀ ਪ੍ਰਧਾਨ ਸਾਹਿਬ, ਅੱਜ ਜਿਹੜਾ ਥਾਣੇ ਦਾ ਘਿਰਾਓ ਕੀਤਾ, ਕੀ ਮਸਲਾ ਹੈ?
ਇਹ ਕੁਝ ਦਿਨ ਪਹਿਲਾਂ ਸੋਲਾਂ ਤਰੀਕ ਨੂੰ ਇੱਕ ਬਾਗੜੀਆਂ ਵਿਖੇ ਜਿਹੜਾ ਵਾ ਬਹੁਤ ਵੱਡਾ ਜਿਹੜਾ ਵਾ ਇੱਕ ਤਕਰਾਰ ਦੋਵਾਂ ਪਾਰਟੀਆਂ ਦੇ ਵਿੱਚ ਹੋਇਆ ਸੀ, ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਸੀ ਦੋਵੇਂ ਧਿਰ ਹੀ। ਇੱਕ ਧਿਰ ਜਿਹੜੀ ਆ ਉਹ ਦੂਸਰੇ ਮੁੰਡੇ ਨੂੰ ਚੁੱਕ ਕੇ ਆਪਣੇ ਘਰ ਲੈ ਗਈ ਸੀ, ਬੰਦੀ ਬਣਾ ਲਿਆ ਸੀਗਾ। ਉਹਦੇ ਵਿੱਚ ਸਾਡੀ ਜਥੇਬੰਦੀ ਦੇ ਲਾਗੇ ਜਿਹੜੇ ਹੋਰ ਸੀਗੇ ਵੀਰ ਸਾਡੇ ਸਰਪੰਚ ਸਾਹਿਬ ਵੀ ਨਾਲ ਨੇ, ਇਹਨਾਂ ਨੇ ਮੌਕੇ ਤੋਂ ਜਾ ਕੇ ਪੁਲਿਸ ਪਾਰਟੀ ਦੀ ਮਦਦ ਨਾਲ ਮੁੰਡਾ ਜਿਹੜਾ ਵਾ ਉਹਨਾਂ ਦੇ ਚੈਨਲ ਸਿੰਘ ਦੇ ਘਰੋਂ ਬਰਾਮਦ ਕੀਤਾ ਸੀਗਾ। ਉਹਦੇ ਸਬੰਧ ਦੇ ਵਿੱਚ ਜਿਹੜਾ ਉਸ ਧਿਰ ਦੇ ਉੱਤੇ ਪਰਚਾ ਹੋ ਗਿਆ ਸੀਗਾ ਆਰਮ ਐਕਟ ਦੇ ਤਹਿਤ, ਜਿਹੜਾ ਮੁੰਡਾ ਚੁੱਕ ਕੇ ਖੜਿਆ ਸੀ ਉਹਦੇ ਤਹਿਤ।
ਠੀਕ ਹੈ।
ਇਹਨਾਂ ਨੇ ਇਸੇ ਰੰਜਿਸ਼ ਦੇ ਵਿੱਚ ਚੱਲਦਿਆਂ ਅਸੀਂ ਬੰਦਾ ਰਿਲੀਜ਼ ਕਰਾਇਆ ਸੀ ਉੱਥੋਂ, ਉਸੇ ਅ, ਦੇ ਤਹਿਤ ਜਿਹੜਾ ਵਾ ਇਹਨਾਂ ਨੇ ਸਾਡੇ ਤੇ ਜਿਹੜਾ ਚਾਰ ਸੌ ਬਵੰਜਾ ਦਾ ਪਰਚਾ ਜਿਹੜਾ ਉਹ ਕਰਵਾ ਦਿੱਤਾ। ਪ੍ਰਸ਼ਾਸਨ ਦੀ ਮਿਲੀ ਭੁਗਤ ਲਾ ਲਓ ਜਾਂ ਸਿਆਸੀ ਦਬਾਅ ਕਾਰਨ ਜਿਹੜਾ ਵਾ, ਕਿਉਂਕਿ ਅਸੀਂ ਛਡਾਵੇ ਸੀਗੇ। ਉਸ ਵੀਡੀਓ ਵਿੱਚ ਸਭ ਕੁਝ ਸੱਚ ਆ ਰਿਹਾ ਵੀ ਪੁਲਿਸ ਦੇ ਮੌਜੂਦਗੀ ਦੇ ਵਿੱਚ ਅਸੀਂ ਉੱਥੇ ਪਹੁੰਚੇ ਉਹਨਾਂ ਦੇ ਘਰ ਚੈਨਲ ਦੇ ਜਿੱਥੇ ਬੰਦਾ ਇਹਨਾਂ ਚੁੱਕ ਕੇ ਖੜਿਆ ਸੀ। ਅੱਜ ਜਿਹੜਾ ਧਰਨਾ
ਜਿੱਥੇ ਬੰਦਾ ਖੜਿਆ ਸੀਗਾ, ਤੁਸੀਂ ਮੁਲਾਜ਼ਮਾਂ ਦੇ ਜਾਣ ਤੋਂ ਪਹਿਲਾਂ ਪਹੁੰਚੇ ਕਿ ਬਾਅਦ ਚ ਪਹੁੰਚੇ?
ਅਸੀਂ ਉਹ ਤੋਂ ਬਾਅਦ ਚ ਪਹੁੰਚੇ ਹਾਂ। ਇਹਨਾਂ ਨੇ ਜਿਹੜੇ ਜਦੋਂ ਪਰਚਾ ਸਾਡੇ ਤੇ ਚਾਰ ਸੌ ਬਵੰਜਾ ਦਾ ਕੀਤਾ, ਅਸੀਂ ਐਸਐਸਪੀ ਸਾਹਿਬ ਨਾਲ ਰਾਬਤਾ ਕਾਇਮ ਕੀਤਾ ਵੀ ਤੁਹਾਡੇ ਕੋਲ ਦੋ ਵਾਰੀ ਸਾਡਾ ਪੈਨਲ ਜਿਹੜਾ ਵਾ ਕਿਸਾਨਾਂ ਦਾ ਮਿਲ ਚੁੱਕਿਆ, ਵੀ ਇਸ ਮਸਲੇ ਦੇ ਵਿੱਚ ਸਹੀ ਜਾਂਚ ਕਰਕੇ ਜਿਹੜਾ ਵਾ ਉਹ ਮੁੰਡੇ ਨੂੰ ਨਿਆਂ ਜਿਹੜਾ ਉਹ ਮਿਲਣਾ ਚਾਹੀਦਾ। ਐਸਐਸਪੀ ਸਾਹਿਬ ਨੇ ਕਿਹਾ ਕੋਈ ਗੱਲ ਨਹੀਂ, ਅਸੀਂ ਉਹਨਾਂ ਤੇ ਵਿਸ਼ਵਾਸ ਕੀਤਾ। ਪਰ ਅਸੀਂ ਹੈਰਾਨੀ ਦੀ ਹੱਦ ਉਦੋਂ ਰਹੀ ਵੀ ਜਦੋਂ ਚਾਰ ਸੌ ਬਵੰਜਾ ਦਾ ਪਰਚਾ ਬਾਈ ਨੇਮ ਜਿਹੜਾ ਵਾ ਮੇਰੇ ਉੱਤੇ ਜਿਹੜਾ ਉਹ ਹੋ ਗਿਆ। ਅਸੀਂ ਤਾਂ ਛਡਾਵੇ ਗਏ ਸੀਗੇ ਇਸ ਕੰਮ 'ਚ ਮੁੰਡੇ ਦਾ ਕਿਤੇ ਨੁਕਸਾਨ ਨਾ ਹੋ ਜੇ, ਉਹਦੀ ਕਿਤੇ ਜਾਨ ਨੂੰ ਖਤਰਾ ਸੀਗਾ, ਅਸੀਂ ਉਹਦੀ ਜਾਨ ਬਚਾ ਲਈਏ। ਤੇ ਤੁਸੀਂ ਇਹ ਵੇਖੋ ਕਿ ਅੱਜ ਜਦੋਂ ਧਰਨੇ ਦੀ ਕਾਲ ਦਿੱਤੀ ਆ, ਐਸਐਸਪੀ ਸਾਹਿਬ ਅੱਜ ਇੱਥੇ ਨਹੀਂ ਸੀਗੇ ਗੁਰਦਾਸਪੁਰ, ਨਹੀਂ ਤੇ ਉਹਨਾਂ ਆਪ ਆਉਣਾ ਸੀਗਾ। ਉਹਨਾਂ ਨੇ ਡਿਪਟੀ ਸਾਹਿਬ ਦੀ ਇੱਥੇ ਰਾਜਵੀਰ ਦੀ ਡਿਊਟੀ ਲਾਈ ਸੀਗੀ, ਉਹ ਆ ਕੇ ਸਾਨੂੰ ਮਿਲੇ ਨੇ ਸਾਡੇ। ਉਹਨਾਂ ਨੇ ਇਹ ਗੱਲ ਦੱਸੀ ਆ ਵੀ ਅਸੀਂ ਇੱਕ ਪੈਨਲ ਬਣਾ ਦਿਆਂਗੇ ਅਫਸਰਾਂ ਦਾ, ਜਿਹੜੀ ਇਹਦੀ ਸਾਰੀ ਦੀ ਸਾਰੀ ਡੂੰਘਾਈ ਦੇ ਨਾਲ ਜਾਂਚ ਕਰੂਗੀ ਇਸ ਘਟਨਾਕ੍ਰਮ ਦੀ। ਜਿਹੜੇ ਤੁਹਾਡੇ ਝੂਠੇ ਨਾਂ ਵਿੱਚ ਦਰਜ ਕੀਤੇ ਨੇ ਉਹਨਾਂ ਨੂੰ ਬਕਾਇਦਾ ਜਿਹੜਾ ਬਾਹਰ ਕੱਢਿਆ ਜਾਊਗਾ ਤੇ ਤੁਹਾਨੂੰ ਬਾਇੱਜ਼ਤ ਜਿਹੜਾ ਵਾ ਉਹ ਮਤਲਬ ਪ੍ਰਮਾਣ ਦਿੱਤਾ ਜਾਊਗਾ ਤੁਸੀਂ ਇਹਦੇ ਦੋਸ਼ੀ ਨਹੀਂ।
ਅਸੀਂ ਅੱਜ ਵੀ ਕਹਿੰਦੇ ਆ, ਜੇ ਸਾਡਾ ਇੱਕ ਪਰਸੈਂਟ ਦਾ ਦੋਸ਼ ਹੈਗਾ, ਉਹਨਾਂ ਦੇ ਘਰ ਜਾਣ ਦਾ, ਹਮਲਾ ਕਰਨ ਦਾ, ਬੇਸ਼ੱਕ ਜਿਹੜਾ ਮਰਜ਼ੀ ਧਾਰਾਵਾਂ ਦੇ ਤਹਿਤ ਸਾਡੇ ਪਰਚਾ ਕਰ ਦਿੱਤਾ ਜਾਏ। ਜੇ ਅਸੀਂ ਇਹ ਨਜਾਇਜ਼ ਪੁਲਿਸ ਕਰਦੀ ਆ ਜਾਂ ਇੱਥੋਂ ਦਾ ਮੌਕੇ ਦਾ ਜਿਹੜਾ ਹਲਕਾ ਇੰਚਾਰਜ ਆ ਜੇ ਉਹ ਕਰਾ ਰਿਹਾ, ਫਿਰ ਇਹਦੀ ਜਵਾਬਦੇਹੀ ਜਿਹੜੀ ਭਗਵੰਤ ਸਿੰਘ ਮਾਨ ਦੀ ਆ। ਆਪਾਂ ਮਾਨ ਸਾਹਿਬ ਨਾਲ ਤੱਕ ਵੀ ਗੱਲ ਚੱਲ ਰਹੀ ਹੈ ਸਾਡੀ, ਕਿਉਂਕਿ ਮੈਂ ਸੰਯੁਕਤ ਮੋਰਚਾ ਗੈਰ ਰਾਜ ਗੈਰ ਰਾਜਨੀਤਿਕ ਜਿਹੜਾ ਉਹਦਾ ਮੈਂਬਰ ਹਾਂ, ਇੱਕ ਪਗੜੀ ਸੰਭਾਲ ਲਹਿਰ ਵੱਲੋਂ ਕੰਮ ਕਰਦਾ, ਮੈਂ ਦਾਸ ਨੂੰ ਸੇਵਾ ਇਸ ਗੱਲ ਦੀ। ਤੇ ਅਸੀਂ ਸਾਰਾ ਜਿਹੜਾ ਵਾ ਪੰਜਾਬ ਸਰਕਾਰ ਤੱਕ ਜਿਹੜਾ ਮਸਲਾ ਲੈ ਕੇ ਜਾਵਾਂਗੇ। ਜੇ ਇੱਥੇ ਨਾ ਕੋਈ ਹੱਲ ਹੋਇਆ ਤੇ ਪੂਰੇ ਪੰਜਾਬ ਦਾ ਜਿਹੜਾ ਵਾ ਅਸੀਂ ਚੱਕਾ ਜਾਮ ਕਰਾਂਗੇ।
ਕਿਸਾਨ ਮਜ਼ਦੂਰ ਏਕਤਾ। ਮੇਰੇ ਭਰਾਓ, ਨਾਰੇ ਦਾ ਮੈਂ ਨਹੀਂ ਹੁੰਦਾ। ਜਿਹਦੀ ਇੱਕ ਬਾਈਕ ਖੜੀ ਕਰਿਓ, ਜਿਹਦੀਆਂ ਦੋ ਹੈ ਦੋ ਖੜੀਆਂ ਕਰਿਓ, ਜਿਹਦੀਆਂ ਦੋਨੇ ਹੈਗੀਆਂ ਧੌਣ ਖੜੀ ਕਰਕੇ ਹਾਜ਼ਰੀ ਲਾਇਓ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੁਣ ਮੈਂ ਬੇਨਤੀ ਕਰੂੰਗਾ ਸਰਪੰਚ ਸਾਹਿਬ ਰਾਜੂ ਸ਼ਿਰੇ ਤੋਂ, ਕਿਉਂਕਿ ਇਹਨਾਂ ਨੇ ਇਹਨਾਂ
ਸਰਕਾਰਾਂ ਦੇ ਖਿਲਾਫ ਲੜਨ ਵਾਲੇ ਜੁਝਾਰੂ ਯੋਧਿਓ, ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਸਾਰੇ ਆਪਣੇ ਭਰਾਵਾਂ ਨੂੰ ਦੱਸਣਾ ਚਾਹੁੰਦਾ, ਗੁਰਮੀਤ ਸਿੰਘ ਜੋ ਕਿ ਸਾਡੀ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਮੈਂਬਰ ਹੈ, ਉਹ ਆਪਣੇ ਪਿੰਡ ਵਿੱਚ ਆਪਣੀ ਦੁਕਾਨ ਦੇ ਸਾਹਮਣੇ, ਆਪਣੇ ਘਰ ਦੇ ਸਾਹਮਣੇ ਇੱਕ ਦੁਕਾਨ ਹੈ, ਉੱਥੇ ਖੜਾ ਸੀ ਤੇ ਇਹ ਜਿਹੜੀ ਸਰਕਾਰ ਚੱਲ ਰਹੀ ਆ ਹੁਣ, ਜਿਹੜੇ ਕਹਿੰਦੇ ਸੀ ਅਸੀਂ ਬਹੁਤ ਨੇਕ ਸਰਕਾਰ ਚਲਾਵਾਂਗੇ ਤੇ ਲੋਕਾਂ ਨੂੰ ਇਨਸਾਫ ਦੇਵਾਂਗੇ, ਉਹਨਾਂ ਦਾ ਇੱਕ ਜਿਹੜਾ ਇੱਥੇ ਲੀਡਰ ਹੈ, ਉਹਦੇ ਮੁੰਡਿਆਂ ਨੇ ਉਹ ਸਾਡੇ ਵਰਕਰ ਨੂੰ ਉਹ ਦੁਕਾਨ ਤੋਂ ਚੁੱਕਿਆ ਤੇ ਆਪਣੇ ਘਰ ਲੈ ਗਏ।
ਚੁੱਪ ਰਹੋ ਮਾੜਾ ਜਿਹਾ।
ਘਰ ਜਾ ਕੇ ਉਹਦੀ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ। ਉਹ ਮੁੰਡਾ ਇੱਕ ਅੰਮ੍ਰਿਤਧਾਰੀ ਸਿੱਖ ਹੈ, ਉਹਦੇ ਕਕਾਰਾਂ ਦੀ ਵੀ ਪੂਰੀ ਤਰ੍ਹਾਂ ਇਹਨਾਂ ਨੇ ਬੇਇੱਜ਼ਤੀ ਕੀਤੀ ਹੈ। ਜਦੋਂ ਉਹਦੇ ਪਰਿਵਾਰ ਨੂੰ ਇਹ ਪਤਾ ਲੱਗਾ ਵੀ ਸਾਡਾ ਮੁੰਡਾ ਚੁੱਕ ਕੇ ਤੇ ਆਪਣੇ ਘਰ ਲੈ ਗਏ ਨੇ, ਉਦੋਂ ਉਹਦੇ ਪਰਿਵਾਰ ਨੇ ਭੱਜ ਨੱਠ ਕਰਕੇ ਕੋਈ ਪਰਿਵਾਰ ਦੇ ਜੀਅ ਉਹਨਾਂ ਦੇ ਘਰ ਜ਼ਰੂਰ ਗਏ ਨੇ ਵੀ ਸਾਡਾ ਮੁੰਡਾ ਛੱਡ ਦਿਓ। ਜਦੋਂ ਇਹਨਾਂ ਨੇ ਨਹੀਂ ਛੱਡਿਆ, ਉਹ ਮੁੜ ਕੇ ਮੁੰਡੇ ਦਾ ਪਿਓ, ਉਹਦਾ ਭਰਾ ਥਾਣੇ ਵਿੱਚ ਆਏ ਨੇ, ਮੈਨੂੰ ਫੋਨ ਕੀਤਾ, ਕਿਉਂਕਿ ਇਹਨਾਂ ਨੂੰ ਮਾਝਾ ਕਿਸਾਨ ਸੰਘਰਸ਼ ਕਮੇਟੀ ਵਿੱਚ ਮੈਂ ਲੈ ਕੇ ਆਇਆ ਸੀ। ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਸਾਡਾ ਮੁੰਡਾ ਚੁੱਕ ਲਿਆ। ਮੈਂ ਕਿਹਾ ਤੁਸੀਂ ਚਲੋ, ਮੈਂ ਵੀ ਥਾਣੇ ਆ ਗਿਆ। ਅਸੀਂ ਇੱਥੇ ਥਾਣੇ ਆਏ ਆ, ਥਾਣੇ ਆਣ ਕੇ ਰਪਟ ਲਿਖਾਇਆ, ਮਤਲਬ ਕਿਹਾ ਸੱਚ ਨੂੰ ਵੀ ਸਾਡਾ ਮੁੰਡਾ ਚੁੱਕਿਆ। ਪਹਿਲਾਂ ਤਾਂ ਇਹਨਾਂ ਨੇ ਵੇਖੋ ਹੁਣ ਇਹ ਕੁਝ ਕਹਿੰਦੇ ਨੇ, ਉਹਨਾਂ ਨੇ ਟਾਲ ਮਟੋਲ ਦੀ ਨੀਤੀ ਅਪਣਾਈ ਵੀ ਇਹ ਮੁੰਡੇ ਨੇ ਉਹਨਾਂ ਦੇ ਖਿਲਾਫ ਵੀਡੀਓ ਪਾਈ ਹੈ ਜੀ, ਇਹ ਕੀਤਾ, ਉਹ ਕੀਤਾ। ਮੈਂ ਕਿਹਾ ਜੋ ਕੁਝ ਹੋਇਆ ਉਹ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਕਿਸੇ ਦੀ ਕਿਸੇ ਨੇ ਜੇ ਕੋਈ ਗੱਲਬਾਤ ਹੈ, ਆਣ ਕੇ ਥਾਣੇ ਦਰਖਾਸਤ ਦੇ, ਉਹਦਾ ਆਪੇ ਇੱਥੇ ਬੰਦੇ ਇਕੱਠੇ ਹੋ ਕੇ ਜੋ ਕੋਈ ਸਹੀ ਆ ਉਹਨੂੰ ਸਹੀ, ਜਿਹੜਾ ਗਲਤ ਆ।
ਸਰ, ਬੀਤੇ ਦਿਨੀ ਥਾਣਾ ਭੈਣੀ ਮੀਆਂ ਖਾਂ ਦੇ ਅਧੀਨ ਆਉਂਦੇ ਪਿੰਡ ਬਾਗੜੀਆਂ ਦੇ ਵਿੱਚ ਦੋ ਧਿਰਾਂ ਦੀ ਆਪਸੀ ਝਗੜਾ ਹੋਇਆ ਸੀ। ਮਾਮਲਾ ਕੀ ਸੀ ਪੂਰਾ ਤੇ ਤੁਹਾਡੇ ਵੱਲੋਂ ਕੀ ਕਾਰਵਾਈ ਉਸ ਸੰਬੰਧੀ ਕੀਤੀ ਗਈ?
ਹਾਂਜੀ, ਇਹਦੇ ਸੰਬੰਧ ਦੇ ਵਿੱਚ ਅਹ, ਪਹਿਲਾਂ ਜਿਹੜਾ ਵਾ ਆਪਣੇ ਗੁਰਮੀਤ ਸਿੰਘ ਸਨ of Jail Singh ਅਹ, ਜਿਹੜਾ ਬਾਗੜੀਆਂ ਦਾ ਵਾ, ਉਹ ਕਹਿੰਦਾ ਸੀਗਾ ਵੀ ਮੈਨੂੰ ਇੱਕ ਧਿਰ ਨੇ ਜਿਹੜਾ ਵਾ ਕੁੱਟਿਆ ਮਾਰਿਆ, ਜਿਹੜਾ ਉਹਦੇ ਬਿਆਨ ਦੇ ਉੱਤੇ ਜਿਹੜਾ ਵਾ ਥਾਣਾ ਭੈਣੀ ਮੀਆਂ ਖਾਂ ਵਿਖੇ ਮੁਕੱਦਮਾ ਨੰਬਰ ਸਤਾਈ ਜਿਹੜਾ ਵਾ ਉਹ ਦਰਜ ਕੀਤਾ ਗਿਆ, ਜਿਹਦੇ ਸੰਬੰਧ 'ਚ ਜਿਹੜੇ ਆ ਦੋ ਦੋਸ਼ੀਆਂ ਨੂੰ ਜਿਹੜਾ ਵਾ ਗ੍ਰਿਫਤਾਰ ਵੀ ਕੀਤਾ ਗਿਆ ਵਾ। ਤੇ ਇਸ ਤੋਂ ਇਲਾਵਾ ਜਿਹੜੀ ਦੂਸਰੀ ਧਿਰ ਆ, ਉਹਨਾਂ ਦੇ ਵੀ ਦੋ ਜਿਹੜੇ ਅਹ, ਬੰਦੇ ਸੀਗੇ, ਅਹ, ਗੁਰਮੀਤ ਸਿੰਘ ਗੁਰ- ਗੁਰਜੀਤ ਸਿੰਘ ਤੇ ਗੁਰਪ੍ਰੀਤ ਸਿੰਘ, ਇਹ ਵੀ ਇਹਨਾਂ ਦੀਆਂ ਵੀ ਇਹ ਵੀ ਦਾਖਲ ਹੋਏ ਸੀਗੇ ਤੇ ਇਹਨਾਂ ਕਿਹਾ ਸਾਡੇ ਵੀ ਇਹਨਾਂ ਨੇ ਸੱਟਾਂ ਮਾਰੀਆਂ ਵਾ, ਜਿਹਨਾਂ ਦਾ ਜਿਹੜਾ ਮੈਡੀਕਲ ਬੇਸ ਦੇ ਉੱਤੇ ਜਿਹੜਾ ਵਾ ਉਹ ਇਹ ਗੁਰਮੀਤ ਸਿੰਘ ਪਾਰਟੀ ਤੇ ਵੀ ਕ੍ਰਾਸ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ।
ਅੱਜ ਧਰਨਾ ਵੀ ਦਿੱਤਾ ਗਿਆ, ਕੁਝ ਜਥੇਬੰਦੀ ਦੇ ਆਗੂ ਪਹੁੰਚੇ ਸਨ।
ਹਾਂਜੀ, ਜਿਹੜੀ ਗੁਰਮੀਤ ਸਿੰਘ ਪਾਰਟੀ ਵੱਲੋਂ ਕੋਈ ਬੰਦੇ ਆਏ ਸੀਗੇ, ਉਹਨਾਂ ਨੇ ਕਿਹਾ ਵੀ ਜਿਹੜਾ ਕ੍ਰਾਸ ਆ ਇਹ ਸਾਡੇ ਤੇ ਜਿਹੜਾ ਗਲਤ ਦਰਜ ਕੀਤਾ ਗਿਆ ਵਾ, ਜਿਹਦੇ ਸੰਬੰਧ ਦੇ ਉੱਤੇ ਜਿਹੜਾ ਅਸੀਂ ਇਹਨਾਂ ਨੂੰ ਆਸ਼ਵਾਸਨ ਦਵਾਇਆ ਹੋਵੇ ਵੀ ਇਹਦੇ ਸੰਬੰਧ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੇ ਕਿਹਾ ਵੀ ਇਹਦੀ ਅਸੀਂ ਸਿੱਟ ਬਣਾਵਾਂਗੇ, ਸਿੱਟ ਇਹਦੀ ਤਫਤੀਸ਼ ਕਰੇਗੀ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਏਗਾ।
ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਹੋਈ, ਉਸ ਦੇ ਵਿੱਚ ਕੀ ਸਾਹਮਣੇ ਆਇਆ ਤੁਹਾਡੇ ਵੱਲੋਂ?
ਤਫਤੀਸ਼ ਅਜੇ ਤੇ ਹਾਲ ਦੀ ਘੜੀ ਜਿਹੜਾ ਵਾ ਮੇਨ ਕੇਸ ਦੇ ਵਿੱਚ ਦੋ ਮੁਲਜ਼ਮ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਆ। ਕ੍ਰਾਸ ਅਜੇ ਦਰਜ ਹੀ ਹੋਇਆ ਵਾ, ਉਹਦੀ ਅਸੀਂ ਤਫਤੀਸ਼ ਸ਼ੁਰੂ ਕਰ ਰਹੇ ਆ। ਸਿੱਟ ਬਣੇਗੀ, ਉਹਦੀ ਤਫਤੀਸ਼ ਕੀਤੀ ਜਾਏਗੀ ਤੇ ਜੋ ਵੀ ਮਤਲਬ ਇਹਦਾ ਸ- ਨਤੀਜਾ ਨਿਕਲੇਗਾ ਉਹ ਤੁਹਾਨੂੰ ਦੱਸਿਆ ਜਾਏਗਾ।
ਹੁਣ ਤੱਕ ਕੀ ਧਾਰਾਵਾਂ ਜਿਹੜੀਆਂ ਲਾਈਆਂ ਗਈਆਂ, ਕੋਈ ਵਾਧੂ ਜੁਰਮ ਵੀ ਇਹਦੇ ਵਿੱਚ ਐਡ ਕੀਤਾ ਜਾਵੇਗਾ ਹੋਰ?
ਇਹ ਤਫਤੀਸ਼ ਦੌਰਾਨ ਹੀ ਅਸੀਂ ਦੇਖਾਂਗੇ, ਜੋ ਜੇ ਕੋਈ ਧਾਰਾ ਮਤਲਬ ਗਲਤ ਲੱਗੀ ਹੋਈ ਉਹਨੂੰ ਠੀਕ ਕਰਾਂਗੇ ਤੇ ਕੀਤਾ ਜਾਏਗਾ, ਜੇ ਕੋਈ ਬਣਦੀ ਹੋਈ ਤਾਂ ਉਹਨੂੰ ਲਾਇਆ ਜਾਏਗਾ।
ਜੀ।
ਠੀਕ ਹੈ ਜੀ, ਧੰਨਵਾਦ।